ਆਪਣੇ ਦੇਸ਼ ਦੇ ਵਿੱਚ IAS, IPS, IRS ਬਣਨ ਦਾ ਸੁਪਨਾ ਆਪਾਂ ਨਾ ਬਹੁਤ ਛੋਟੀ ਉਮਰ ਤੋਂ ਦੇਖ ਲੈਂਦੇ ਆ, ਪਰ ਇੱਕ ਰਿਪੋਰਟ ਆਈ ਸੀ, ਉਹਦੇ ਵਿੱਚ ਦੱਸਿਆ ਗਿਆ ਕਿ ਲਗਭਗ ਜਿਹੜੇ ਫਾਰਮ ਭਰਦੇ ਆ ਨਾ, ਉਹ 7 ਤੋਂ 8 ਲੱਖ ਬੱਚੇ ਹੁੰਦੇ ਨੇ। ਉਹਦੇ ਵਿੱਚੋਂ 5-6 ਲੱਖ ਬੱਚਾ ਐਕਚੁਅਲ ਐਗਜ਼ਾਮ 'ਚ ਬੈਠਦਾ ਹੈ ਤੇ ਸਿਲੈਕਸ਼ਨ ਸਿਰਫ 700, 800, 900 ਦੀ ਹੁੰਦੀ ਹੈ। ਤੇ ਜੇ ਤੁਸੀਂ ਮੈਥਸ ਵਿੱਚ ਬੜੇ ਅੱਛੇ ਹੋ, ਤੁਹਾਨੂੰ ਪਤਾ ਲੱਗੇਗਾ ਇਹ ਸਿਰਫ 0.2, 0.1 ਦਾ ਸਕਸੈਸ ਰੇਟ ਹੈ, ਜਿਹੜਾ ਕਿ ਕੁਝ ਵੀ ਨਹੀਂ ਹੁੰਦਾ। ਪਰ ਤੁਸੀਂ ਇਹ ਸੋਚੋ, ਤੁਹਾਨੂੰ ਰਿਸ਼ਤੇਦਾਰਾਂ ਤੋਂ ਤਾਨੇ ਕਿੰਨੇ ਵੱਜਦੇ ਆ, ਉਹਨਾਂ ਤੋਂ ਮਿਹਣੇ ਕਿੰਨੇ ਸੁਣਦੇ ਹੋ, ਇਹ ਤੇ 5 ਸਾਲ ਤਿਆਰੀ ਕਰੀ ਗਿਆ, ਸਾਡੇ ਬੱਚੇ ਤਾਂ ਕੈਨੇਡਾ ਚਲੇ ਗਏ, ਸਾਡੇ ਬੱਚੇ ਤਾਂ ਇੱਧਰ ਚਲੇ ਗਏ, ਪਰ ਇਹ ਤਾਂ ਬੇਸਮੈਂਟ 'ਚ ਬੈਠ ਕੇ ਤਿਆਰੀ ਕਰਦਾ ਰਿਹਾ, ਇਹ ਤੇ ਕੁਰਸੀਆਂ ਤੋੜਦਾ ਰਿਹਾ। ਹੁਣ ਉਹਨਾਂ ਨੂੰ ਨਾ ਇਹ ਕਹਿਣ ਦਾ ਮੌਕਾ ਨਹੀਂ ਮਿਲੇਗਾ, ਕਿਉਂਕਿ ਭਾਰਤ ਸਰਕਾਰ ਐਂਡ UPSC ਵੱਲੋਂ ਇੱਕ ਨਵੀਂ ਚੀਜ਼ ਜਿਹਦਾ ਨਾਮ ਹੈ UPSC Pratibha Setu, ਇੱਕ ਨਵੀਂ ਸਕੀਮ ਤੁਹਾਡੇ ਲਈ ਲਾਂਚ ਕੀਤੀ ਗਈ ਹੈ ਕਿ ਬਾਈ ਜੇ ਤੁਸੀਂ ਅਸਲ ਵਿੱਚ ਸੱਚੇ ਐਸਪੀਰੈਂਟ ਹੋ, ਜੇ ਤੁਸੀਂ ਅਸਲ ਵਿੱਚ ਇੱਕ ਐਸਪੀਰੈਂਟ ਹੋ ਜਿਹੜੇ ਇੰਟਰਵਿਊ ਸਟੇਜ ਤੱਕ ਪਹੁੰਚੇ ਹੋ ਨਾ, ਤੇ ਤੁਸੀਂ ਇਸ ਭਾਰਤ ਦੇਸ਼ ਦੇ ਲਈ ਐਸੈਟ ਹੋ, ਨਾ ਕਿ ਲਾਇਬਿਲਿਟੀ, ਤੇ ਤੁਹਾਨੂੰ ਨੌਕਰੀ ਲਵਾਉਣਾ ਵੀ ਸਾਡੀ ਜ਼ਿੰਮੇਵਾਰੀ ਰਹੇਗੀ। ਸੋ ਅੱਜ ਦੇ ਸੈਸ਼ਨ ਵਿੱਚ ਡਿਸਕਸ ਕਰਾਂਗੇ ਇੱਕ ਸਕੀਮ Pratibha Setu, ਤੁਸੀਂ ਕਿਸ ਤਰ੍ਹਾਂ ਇਹਨੂੰ ਅਵੇਲ ਕਰ ਸਕਦੇ ਹੋ, ਇਸ ਸਕੀਮ ਦੀ ਡਿਟੇਲਸ ਕੀ ਨੇ, ਕਿਹਦੇ ਵਾਸਤੇ ਐਲੀਜੀਬਲ ਹੈ ਤੇ ਕੀ ਇਸ ਸਕੀਮ ਨੂੰ ਅਵੇਲ ਕਰਨ ਲਈ ਕੁਝ ਸਪੈਸ਼ਲ ਕਰਨਾ ਪੈਣਾ ਹੈ, ਇਹ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ। ਜ਼ਿਆਦਾ ਵੱਡਾ ਨਹੀਂ ਹੋਣ ਵਾਲਾ ਸੈਸ਼ਨ, ਜ਼ਰੂਰ ਦੇਖਿਓ। ਜੇ ਤੁਸੀਂ ਕਦੀ ਜ਼ਿੰਦਗੀ 'ਚ UPSC ਦੀ ਤਿਆਰੀ ਕਰਨੀ ਸੀਗੀ, ਨਹੀਂ ਕੀਤੀ, ਛੱਡਤੀ, ਜਾਂ ਤੁਹਾਡੇ ਰਿਸ਼ਤੇਦਾਰ, ਸਗੇ ਸੰਬੰਧੀ ਕੋਈ ਵੀ ਕਰ ਰਿਹਾ ਹੈ ਨਾ, ਉਹਨੂੰ ਇਹ ਸੈਸ਼ਨ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਹੁਣ ਇਹ ਮਿਹਣਾ ਨਹੀਂ ਰਹੂਗਾ, ਹੁਣ ਇਹ ਤਾਨਾ ਨਹੀਂ ਰਹੂਗਾ ਤੁਹਾਨੂੰ ਕਿ ਦੇਖੋ ਜੀ, ਸਾਰੀ ਉਮਰ ਤਿਆਰੀ ਕਰੀ ਗਿਆ, UPSC ਦੇ ਇੰਟਰਵਿਊ ਤੱਕ ਗਿਆ, ਪਰ ਕੁਝ ਬਣਿਆ ਨਹੀਂ। ਨਹੀਂ, ਸਭ ਤੋਂ ਪਹਿਲਾਂ ਦੇਖੀਏ what is the eligibility criteria. Eligibility criteria ਸਮਝਣ ਲਈ ਤੁਹਾਨੂੰ ਪਹਿਲਾਂ ਸਮਝਣਾ ਪੈਣਾ ਹੈ ਕਿ UPSC ਦਾ ਜਿਹੜਾ ਪੇਪਰ ਹੈ, ਜਿਹੜਾ IAS, IPS, IRS ਬਣਾਉਂਦਾ ਹੈ, ਉਹਦੀਆਂ ਤਿੰਨ ਸਟੇਜੇਸ ਹੁੰਦੀਆਂ ਨੇ। ਧਿਆਨ ਨਾਲ ਦੇਖਿਓ ਜੀ, ਠੀਕ ਹੈ, ਬੇਸਿਕ ਨੌਲੇਜ ਦੇ ਰਹੇ ਹਾਂ ਤੁਹਾਨੂੰ। ਤਿੰਨ ਸਟੇਜਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਪ੍ਰੀਲਿਮਿਨਰੀ ਐਗਜ਼ਾਮ ਦੀ। ਅਪਰੋਕਸੀਮੇਟਲੀ 5 ਲੱਖ ਤੋਂ 6 ਲੱਖ ਬੱਚਾ ਪ੍ਰੀਲਿਮਸ ਦਾ ਫਾਰਮ ਭਰਦਾ ਤੇ ਉੱਥੇ ਬੈਠਦਾ। ਹੁਣ ਪ੍ਰੀਲਿਮਸ ਕਲੀਅਰ ਕਰਕੇ ਤੁਸੀਂ ਪਹੁੰਚਦੇ ਹੋ ਮੇਨਸ ਦੇ ਵਿੱਚ, ਜਿਹੜਾ ਕਿ ਸਬਜੈਕਟਿਵ ਹੁੰਦਾ, ਜਿੱਥੇ ਆਨਸਰ ਲਿਖਣੇ ਹੁੰਦੇ ਆ। ਇਹਦੇ ਵਿੱਚ ਪਹੁੰਚਦਾ ਹੈ ਸਿਰਫ 12,000 ਤੋਂ 14,000 ਬੱਚਾ, ਠੀਕ ਹੈ ਜੀ। ਇਹ 5 ਤੋਂ 6 ਲੱਖ ਵਿੱਚੋਂ ਸਿਰਫ 12 ਤੋਂ 14,000 ਬੱਚੇ ਦਾ ਮੇਨਸ ਕਲੀਅਰ ਹੋਏਗਾ। ਹੁਣ ਜੇ ਤੁਸੀਂ ਹੋਰ ਜ਼ਿਆਦਾ ਵਧੀਆ ਐਸਪੀਰੈਂਟ ਹੋ, ਫਿਰ ਤੁਸੀਂ ਇੰਟਰਵਿਊ ਤੱਕ ਜਾਓਗੇ, ਤੁਸੀਂ ਮੇਨਸ ਕਲੀਅਰ ਕਰੋਗੇ। ਤੇ ਕਿੰਨੇ ਬੱਚੇ ਜਾਣਗੇ? ਅਪਰੋਕਸੀਮੇਟਲੀ ਜੇ ਮੈਂ ਗੱਲ ਕਰਾਂ, 4000 ਤੱਕ ਬੱਚੇ, ਮਤਲਬ ਕਿ 2000, ਡਿਪੈਂਡ ਕਰਦਾ ਸੀਟਾਂ ਕਿੰਨੀਆਂ, 2000 ਤੋਂ ਲੈ ਕੇ 4000 ਬੱਚੇ ਜਿਹੜੇ ਹੁੰਦੇ ਨੇ, ਉਹ ਇੱਥੇ ਜਾਂਦੇ ਨੇ।
ਐਂਡ ਫਾਈਨਲੀ ਜਦੋਂ ਇਹ ਸਟੇਜ ਵੀ ਕਲੀਅਰ ਕਰ ਲਈ, ਫਿਰ ਜਿਹੜੇ ਟੌਪ ਦੇ 700 ਜਾਂ 1000 ਬੱਚੇ ਹੁੰਦੇ ਨੇ, ਉਹਨਾਂ ਦਾ ਫਾਈਨਲ ਰੈਂਕ ਆਂਦਾ ਹੈ ਤੇ IAS, IPS, IRS, IFS, ਜਿਹੜੀ ਵੀ ਸੀਟ ਉਹਨਾਂ ਦੇ ਰੈਂਕ ਦੇ ਅਕੋਰਡਿੰਗ ਹੁੰਦੀ ਹੈ, ਉਹਨਾਂ ਨੂੰ ਅਲਾਟ ਕਰ ਦਿੱਤੀ ਜਾਂਦੀ ਹੈ। ਹੁਣ ਇਹ ਸਕੀਮ ਕਿਹਦੇ ਵਾਸਤੇ ਹੈ? What if ਤੁਸੀਂ ਪ੍ਰੀਲਿਮਸ ਦਾ ਪੇਪਰ ਦਿੱਤਾ, ਉਹ ਕਲੀਅਰ ਹੀ ਨਹੀਂ ਹੋਇਆ? ਨਹੀਂ ਜੀ, ਤੁਹਾਡੇ ਵਾਸਤੇ ਇਹ ਸਕੀਮ ਨਹੀਂ ਹੈ, ਤੁਹਾਨੂੰ ਬਹੁਤ ਮਿਹਨਤ ਕਰਨ ਦੀ ਲੋੜ ਹੈ, ਹੱਲੇ ਨਹੀਂ। ਚਲੋ, ਤੁਹਾਡਾ ਪੇਪਰ ਕਲੀਅਰ ਹੋ ਗਿਆ, ਤੁਸੀਂ ਮੇਨਸ ਵਿੱਚ ਆ ਗਏ, ਤੁਸੀਂ ਐਟਲੀਸਟ ਆ 5-6 ਲੱਖ ਤੋਂ ਤੇ ਵਧੀਆ ਹੀ ਹੋ, ਮੇਨਸ 'ਚ ਆ ਗਏ। ਪਰ ਖੁਦਾ ਨਾ ਖਾਸਤਾ ਤੁਹਾਡਾ ਮੇਨਸ ਵੀ ਕਲੀਅਰ ਨਹੀਂ ਹੋਇਆ, ਫਿਰ ਵੀ ਇਹ ਸਕੀਮ ਤੁਹਾਡੇ ਵਾਸਤੇ ਨਹੀਂ ਹੈ, ਹੱਲੇ ਵੀ ਬਹੁਤ ਮਿਹਨਤ ਕਰਨ ਦੀ ਲੋੜ ਹੈ। ਪਰ ਤੁਸੀਂ ਬਹੁਤ ਹੋਰ ਜ਼ਿਆਦਾ ਮਿਹਨਤੀ ਸੀ, ਤੁਸੀਂ ਸੱਚੇ ਮੈਂਟੋਰ ਦੀ ਸੁਣੀ, ਸਟ੍ਰੈਟਜੀ ਵਧੀਆ ਬਣਾਈ ਤੇ ਤੁਸੀਂ ਪਹੁੰਚ ਗਏ ਪਰਸਨੈਲਿਟੀ ਟੈਸਟ ਤੇ। ਤੁਸੀਂ ਇਸ ਸਟੇਜ ਤੇ ਪਹੁੰਚ ਚੁੱਕੇ ਹੋ, ਪਰ ਤੁਸੀਂ ਇਸ ਸਟੇਜ ਤੇ ਨਹੀਂ ਪਹੁੰਚੇ, ਤੁਹਾਡਾ ਫਾਈਨਲ ਲਿਸਟ ਵਿੱਚ ਨਾਮ ਨਹੀਂ ਆਇਆ, ਪਰ ਤੁਸੀਂ ਇੰਟਰਵਿਊ ਦਿੱਤੀ ਸੀ। ਆ ਜਿਹੜੇ 2 ਤੋਂ 4000 ਬੱਚੇ ਆ ਨਾ, ਤੁਸੀਂ ਇਹਨਾਂ ਵਿੱਚ ਆ ਗਏ ਤੇ ਯੈਸ, ਇਹ ਸਕੀਮ ਤੁਹਾਡੇ ਵਾਸਤੇ ਹੈ। ਇੱਥੇ ਨਹੀਂ, ਇੱਥੇ ਨਹੀਂ, ਸਿਰਫ ਜੇ ਤੁਸੀਂ ਪਰਸਨੈਲਿਟੀ ਟੈਸਟ ਤੱਕ ਪਹੁੰਚੇ ਹੋ ਤੇ ਇਹ ਸਕੀਮ ਤੁਹਾਡੇ ਵਾਸਤੇ ਡੈਫੀਨਿਟਲੀ ਹੈ ਜੀ। ਅੱਗੇ ਗੱਲ ਕਰੀਏ that how you can avail this scheme. ਹੁਣ ਤੁਸੀਂ ਕਹੋਗੇ, ਸਰ, ਇੰਟਰਵਿਊ ਤੱਕ ਤਾਂ ਮੈਂ ਪਹੁੰਚ ਗਿਆ, ਮੇਰੇ ਭਰਾ ਸੀ, ਮੇਰੇ ਸਿਸਟਰ ਸੀ ਜਾਂ ਕੋਈ ਰਿਸ਼ਤੇਦਾਰ ਇੰਟਰਵਿਊ ਤੱਕ ਤੇ ਪਹੁੰਚੇ ਹੋਏ ਨੇ ਬਹੁਤ ਵਾਰ, ਹੁਣ ਇਸ ਸਕੀਮ ਨੂੰ ਅਵੇਲ ਕਿਸ ਤਰ੍ਹਾਂ ਕਰਨ? You have to do nothing special. ਕੋਈ ਫਾਰਮ ਨਹੀਂ ਭਰਨਾ, ਕੁਛ ਨਹੀਂ ਕਰਨਾ, ਨਾ ਕਿਤੇ ਜਾ ਕੇ ਆਪਣਾ ਡੇਟਾ ਪਾਣਾ। ਸਿਰਫ UPSC ਤੁਹਾਨੂੰ ਆਪ ਪੁੱਛੇਗੀ ਇੱਕ ਕੰਸੈਂਟ ਫਾਰਮ ਕਿ ਯਾਰ, ਕੀ ਤੁਸੀਂ ਇਸ ਸਕੀਮ ਦਾ ਪਾਰਟ ਬਣਨਾ ਚਾਹੁੰਦੇ ਹੋ? ਕਿ ਜਿਹੜਾ ਤੁਹਾਡਾ ਇੱਕ ਸੌਫਟ ਡੇਟਾ ਹੈ, ਸੌਫਟ ਬਾਇਓ ਡੇਟਾ ਹੈ, ਆਪਾਂ ਸ਼ੇਅਰ ਕਰ ਦਈਏ? ਹਾਂ, ਜੇ ਉਹਨਾਂ ਨੇ ਤੁਸੀਂ ਹਾਂ ਕਹਿਤੀ, ਉਹਨਾਂ ਨੇ ਆਪਣੇ ਪੋਰਟਲ ਤੇ ਡੇਟਾ ਸ਼ੇਅਰ ਕਰ ਦੇਣਾ ਹੈ। ਕੰਪਨੀਆਂ ਆਪ ਆ ਕੇ ਤੁਹਾਨੂੰ ਚੱਕਣਗੀਆਂ। ਮੈਂ ਕੀ ਕਹਿ ਰਿਹਾ ਜੀ? ਕੰਪਨੀਆਂ ਆਪ ਆ ਕੇ ਚੱਕਣਗੀਆਂ। Pratibha Setu ਪੋਰਟਲ ਤੇ ਕੰਪਨੀਆਂ ਕਹਿਣਗੀਆਂ, "I want you." Why? Because ਤੁਸੀਂ ਇੰਡੀਆ the and world the most ਟਫੈਸਟ exam ਦੀ ਅਖੀਰਲੀ ਸਟੇਜ ਤੇ ਪਹੁੰਚੇ ਹੋ ਜਾ ਕੇ। It is not a joke. ਤੇ ਕੋਈ ਵੀ ਰਿਸ਼ਤੇਦਾਰ, ਕੋਈ ਵੀ ਬੰਦਾ ਜੇ ਤੁਹਾਨੂੰ ਕਹਿੰਦਾ ਹੈ ਕਿ ਤੁਸੀਂ 5 ਸਾਲ ਗਾਲ ਤੇ, 6 ਸਾਲ ਗਾਲ ਤੇ, ਇੰਨੇ ਸਾਲ ਗਾਲ ਤੇ, ਤੇਰਾ ਕੁਝ ਬਣਿਆ ਨਹੀਂ, ਸਰਕਾਰ ਕਹਿੰਦੀ ਨਾ, you are the asset, ਤੁਸੀਂ ਸਾਡੇ ਲਈ ਬਹੁਤ ਅਮੁੱਲੇ ਹੋ, ਅਸੀਂ ਐ ਨਹੀਂ ਹੋਣ ਦੇਣਾ। ਸੋ ਤੁਹਾਡੇ ਲਈ ਕੰਪਨੀਆਂ ਤੁਹਾਨੂੰ ਲੱਭਣਗੀਆਂ, ਤੁਹਾਨੂੰ ਨਹੀਂ ਹੱਥ 'ਚ ਬਾਇਓ ਡੇਟਾ ਲੈ ਕੇ ਕਿਸੇ ਕੰਪਨੀ ਕੋਲ ਜਾਣ ਦੀ ਲੋੜ। So how it will work? ਆ ਦੇਖੋ, ਇੱਕ ਪੋਰਟਲ ਬਣਾਇਆ ਜਾਏਗਾ। ਤੁਹਾਡੇ ਕੰਸੈਂਟ ਨਾਲ ਕੀ ਹੋਏਗਾ? ਜਿਹੜੇ ਨਾਨ ਰਿਕਮੈਂਡਡ ਯਾਨੀ ਪਰਸਨੈਲਿਟੀ ਗਿਵਨ ਕੈਂਡੀਡੇਟਸ ਨੇ, ਉਹਨਾਂ ਦਾ ਡੇਟਾ ਆਏਗਾ, ਠੀਕ ਹੈ ਜੀ? ਤੇ ਜਿਹੜਾ ਬਾਇਓ ਡੇਟਾ ਹੈ, ਤੁਹਾਡੀ ਐਜੂਕੇਸ਼ਨ, ਕੰਟੈਕਟ ਇਨਫੋ, ਕੁਆਲੀਫਿਕੇਸ਼ਨਸ, ਤੁਹਾਡਾ ਸਬਜੈਕਟ, ਯਾਨੀ ਕਿ ਤੁਸੀਂ ਲਾਇਰ ਹੋ, ਤੁਸੀਂ ਆਈਆਈਟੀ ਤੋਂ ਗ੍ਰੈਜੂਏਸ਼ਨ ਕੀਤੀ ਹੈ, ਜਿੱਥੋਂ ਵੀ ਕੀਤੀ ਹੈ, ਸਾਰਾ ਕੁਝ ਉਸ ਪੋਰਟਲ ਤੇ ਹੋਏਗਾ। ਐਂਡ ਉਸ ਪੋਰਟਲ ਤੋਂ ਆ ਕੇ ਇਹ ਸਾਰਾ ਡੇਟਾ ਕੌਣ ਐਕਸੈਸ ਕਰਨਗੀਆਂ? ਕੰਪਨੀਆਂ, ਠੀਕ ਹੈ ਜੀ? ਇਹ ਸਾਰਾ ਡੇਟਾ ਕੰਪਨੀਆਂ ਐਕਸੈਸ ਕਰਨਗੀਆਂ ਐਂਡ ਉਹ ਆਟੋਮੈਟਿਕਲੀ ਤੁਹਾਨੂੰ ਡੇਟਾ ਦੇਖ ਕੇ ਸਿਲੈਕਟ ਕਰ ਲੈਣਗੀਆਂ ਜਿੱਦਾਂ ਦੀ ਉਹਨਾਂ ਦੀ ਰਿਕੁਆਇਰਮੈਂਟ ਹੋਏਗੀ। This is the whole scenario. ਉਸ ਤੋਂ ਬਾਅਦ ਕਿਹੜੀ ਕਿਹੜੀ ਕੰਪਨੀਆਂ ਆਉਣਗੀਆਂ? ਮੈਂ ਥੰਬਨੇਲ ਤੇ ਲਿਖਿਆ ਹੋਇਆ ਹੈ ਨਾ ਕਿ ਸਰਕਾਰੀ ਨੌਕਰੀ ਮਿਲੂਗੀ UPSC fail ਕਰਕੇ। ਦੇਖੋ ਜੀ, ਝੂਠ ਨਹੀਂ ਬੋਲ ਰਿਹਾ। ਆਹ ਦੇਖੋ, ਆਹ ਦੇਖੋ, SAI, Sports Authority of India, government department ਹੈ। ਉਹਨੇ ਡਾਇਰੈਕਟਰ ਲੈਵਲ ਦੀ ਪੋਸਟਾਂ ਕਰਨੀਆਂ ਸੀ, UPSC ਵਾਲੇ ਐਸਪੀਰੈਂਟਸ ਜਿਹੜੇ ਕਿ ਇੰਟਰਵਿਊ ਤੱਕ ਪਹੁੰਚੇ, ਉਹਨਾਂ ਨੂੰ ਰੱਖਿਆ। ਹੁਣੀ ਹੁਣੀ ਜੇ ਮੈਂ ਪ੍ਰਾਈਵੇਟ ਕੰਪਨੀ ਦੀ ਗੱਲ ਕਰਾਂ, ਜ਼ੀਰੋਧਾ ਕਰਕੇ ਕੰਪਨੀ ਹੈ, ਬਹੁਤ ਫੇਮਸ ਜ਼ੀਰੋਧਾ ਕੰਪਨੀ ਹੈ ਜੀ। ਉਹਦੇ ਮਾਲਕ ਨੇ ਵੀ ਕਿਹਾ ਆਪਾਂ ਜਿਹੜੇ ਇੰਟਰਵਿਊ ਗਿਵਨ ਕੈਂਡੀਡੇਟਸ ਆ ਉਹਨਾਂ ਨੂੰ ਰੱਖਾਂਗੇ, ਕਿਉਂਕਿ ਬਈ ਤੁਸੀਂ ਬਹੁਤ ਲਾਇਕ ਹੋ। ਇੱਕ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਪ੍ਰੀਲਿਮਸ ਦਾ ਪੇਪਰ ਵੀ ਕਲੀਅਰ ਕਰਨਾ, ਪਰ ਤੁਸੀਂ ਤੇ ਇੰਟਰਵਿਊ ਤੱਕ ਗਏ ਹੋ, ਕੋਈ ਤੇ ਕਲਾ ਹੋਏਗੀ ਤੁਹਾਡੇ 'ਚ। ਜੇ ਹਾਂ, ਤੇ ਉਸ ਬੰਦੇ ਨੂੰ ਜ਼ਰੂਰ ਸ਼ੇਅਰ ਕਰੋ ਜਿਹੜਾ ਐਟਲੀਸਟ ਸੋਚ ਰਿਹਾ UPSC ਦੀ ਤਿਆਰੀ ਕਰਨ ਵਾਸਤੇ। ਉਹਨੂੰ ਸ਼ੇਅਰ ਜ਼ਰੂਰ ਕਰਿਓ ਕਿ ਬਈ ਭਰਾਵਾ, ਭੈਣਾ, ਹੁਣ ਟੈਨਸ਼ਨ ਨਾ ਲੈ ਕਿ UPSC ਨਹੀਂ ਹੋਇਆ ਤੇ ਕੋਈ ਨਹੀਂ, ਪਰ ਨੌਕਰੀ ਜ਼ਰੂਰ ਮਿਲੂਗੀ। ਇੰਟਰਵਿਊ ਤੱਕ ਤੇ ਪਹੁੰਚ ਜਾ, ਇੰਨੀ ਕਾਬਲੀਅਤ ਤੇ ਦਿਖਾ ਕਿ ਮੈਂ ਇੰਟਰਵਿਊ ਤੱਕ ਪਹੁੰਚਾਂ। ਜੇ ਇੰਟਰਵਿਊ ਤੱਕ ਮੈਂ ਪਹੁੰਚ ਗਿਆ ਜਾਂ ਪਹੁੰਚ ਗਈ, ਸਰਕਾਰ ਮੇਰਾ, ਪ੍ਰਾਈਵੇਟ ਕੰਪਨੀਆਂ ਮੇਰਾ ਆਪ ਖਿਆਲ ਰੱਖ ਲੈਣਗੀਆਂ। ਸਰਕਾਰ ਨੇ ਤੁਹਾਡੇ ਵਾਸਤੇ ਬਣਾਇਆ ਹੈ। ਠੀਕ ਹੈ ਜੀ। So this is the whole thing, and ਇਹ ਲਿੰਕ ਮੈਂ ਆਪਣੇ ਟੈਲੀਗ੍ਰਾਮ ਚੈਨਲ ਤੇ ਸ਼ੇਅਰ ਕਰੂੰਗਾ, ਤੁਸੀਂ ਇਸ ਲਿੰਕ ਤੇ ਜਾ ਕੇ ਦੇਖ ਵੀ ਸਕਦੇ ਹੋ। ਪਰ ਹਾਂ, ਮੈਂ ਵੀ ਤੁਹਾਨੂੰ ਇੱਕ ਵਾਰ ਲਿੰਕ ਦਿਖਾ ਦਿੰਦਾ। ਆਹ ਦੇਖੋ ਜੀ, ਆਹ ਦੇਖੋ ਜੀ, this is the link. ਜਦੋਂ ਤੁਸੀਂ ਉਸ ਲਿੰਕ ਤੇ ਕਲਿੱਕ ਕਰੋਗੇ, ਇਹ UPSC Pratibha Setu portal ਖੁੱਲ ਜਾਏਗਾ। ਇਹਦੇ ਵਿੱਚ ਦੇਖੋ ਕੀ ਲਿਖਿਆ ਹੋਇਆ ਹੈ, second gateway for UPSC aspirants. ਕੋਈ ਗੱਲ ਨਹੀਂ, ਇੰਟਰਵਿਊ ਤੱਕ ਤੁਸੀਂ ਪਹੁੰਚ ਗਏ, ਹੁਣ ਤੁਸੀਂ ਸਾਡੀ ਜ਼ਿੰਮੇਵਾਰੀ ਹੋ, ਹੁਣ ਤੁਸੀਂ ਸਰਕਾਰ ਦੀ ਜ਼ਿੰਮੇਵਾਰੀ ਹੋ। ਠੀਕ ਹੈ ਜੀ। ਹੁਣ ਇੱਥੇ ਲੌਗਇਨ ਤੇ ਰਜਿਸਟਰ ਦਾ ਆਪਸ਼ਨ ਵੀ ਆ ਰਿਹਾ ਹੈ, ਪਰ ਤੁਸੀਂ ਲੌਗਇਨ ਜਾਂ ਰਜਿਸਟਰ ਨਹੀਂ ਕਰਨਾ। These are only for whom? ਆ ਦੇਖੋ ਜੀ, ਆਰਗੇਨਾਈਜੇਸ਼ਨ ਦਾ ਨਾਮ ਆ ਰਿਹਾ ਹੈ। ਇਹ ਸਿਰਫ ਉਹਨਾਂ ਆਰਗੇਨਾਈਜੇਸ਼ਨਸ ਵਾਸਤੇ ਹੈ ਜਿਨ੍ਹਾਂ ਨੇ ਰਿਕਰੂਟ ਕਰਨਾ ਹੈ ਤੁਹਾਨੂੰ, ਜਿਨ੍ਹਾਂ ਨੇ ਰਿਕਰੂਟ ਕਰਨਾ ਹੈ ਇੰਟਰਵਿਊ ਗਿਵਨ ਕੈਂਡੀਡੇਟਸ ਨੂੰ। ਇਹ ਉਹਨਾਂ ਵਾਸਤੇ ਹੈ, ਤੁਹਾਡਾ ਇੱਥੇ ਕੋਈ ਕੰਮ ਨਹੀਂ ਹੈ। ਤੁਹਾਡਾ ਆਟੋਮੈਟਿਕਲੀ ਜਦੋਂ ਉਹ ਕੰਪਨੀਜ਼ ਇੱਥੇ ਰਜਿਸਟਰ ਕਰਨਗੀਆਂ, ਤੁਹਾਡਾ ਡੇਟਾ ਆਟੋਮੈਟਿਕਲੀ ਉਹਨਾਂ ਕੋਲ ਚਲੇ ਜਾਏਗਾ ਤੇ ਤੁਹਾਨੂੰ ਕਾਲ ਆ ਜਾਣਗੇ। ਦਰ ਦਰ ਆਪਣਾ ਰਿਜ਼ਿਊਮੇ, ਸੀਵੀ ਲੈ ਕੇ ਜਾਣ ਨੂੰ ਭਟਕਣ ਦੀ ਲੋੜ ਨਹੀਂ ਹੈ। ਤੁਸੀਂ ਬਹੁਤ ਉੱਪਰ ਉੱਠ ਚੁੱਕੇ ਹੋ ਬਾਕੀਆਂ ਤੋਂ। You are an interview given aspirant. ਪਰ ਗੱਲ ਹੁਣ ਇਹ ਆਂਦੀ ਹੈ, ਸਰ ਇਹ ਚੀਜ਼ਾਂ ਤੇ ਹੋ ਗਈਆਂ, ਅੱਛੀ ਗੱਲ ਹੈ, ਹੁਣ ਅੱਗੇ ਕੀ? What now? What to do now? ਪਿਆਰਿਓ, ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲਓ, ਇੰਟਰਵਿਊ ਸਟੇਜ ਤੱਕ ਤੇ ਪਹੁੰਚੋ। ਸਟਾਰਟਿੰਗ 'ਚ ਮੈਂ ਕੀ ਦੱਸਿਆ ਤੁਹਾਨੂੰ? ਪ੍ਰੀਲਿਮਸ ਕਲੀਅਰ ਕਰ ਲਿਆ, ਕੋਈ ਫਾਇਦਾ ਨਹੀਂ।
ਜੇ ਫੇਲ ਹੋ ਗਏ ਫਿਰ ਤੇ ਕੋਈ ਫਾਇਦਾ ਹੀ ਨਹੀਂ ਹੈ, ਪਰ ਜੇ ਪ੍ਰੀਲਿਮਸ ਕਲੀਅਰ ਕਰ ਲਿਆ, ਮੇਨਸ ਤੱਕ ਪਹੁੰਚੇ, ਕੋਈ ਫਾਇਦਾ ਨਹੀਂ। ਮੇਨਸ ਕਲੀਅਰ ਕਰਕੇ ਇੰਟਰਵਿਊ ਤੱਕ ਤੇ ਪਹੁੰਚਣਾ ਪੈਣਾ ਹੈ ਨਾ। ਪਰ ਸਭ ਤੋਂ ਪਹਿਲਾਂ ਆਪਾਂ ਇੰਨੀ ਕੁ ਤਿਆਰੀ ਤਾਂ ਰੱਖੀਏ, ਇੰਨੀ ਕੁ ਬੇਸਿਕ ਤਿਆਰੀ ਤਾਂ ਰੱਖੀਏ ਕਿ ਆਪਾਂ ਇੰਟਰਵਿਊ ਤੱਕ ਪਹੁੰਚ ਸਕੀਏ। ਬਹੁਤ ਸੌਖਾ ਹੈ ਕਿ ਇੰਟਰਵਿਊ ਤੱਕ ਪਹੁੰਚਣਾ? ਹਾਂ ਵੀ ਤੇ ਨਾ ਵੀ। ਜਿਸ ਬੱਚੇ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲੀ, ਉਹਦੇ ਵਾਸਤੇ ਤਾਂ ਉਹ ਚਾਹੇ 6 ਸਾਲ ਲੱਗਿਆ ਰਵੇ, ਨਹੀਂ ਪਹੁੰਚ ਸਕਦਾ। ਮੈਂ ਹੋ ਗਿਆ ਜਾਂ ਜਿਹੜੇ ਬਾਕੀ ਐਸਪੀਰੈਂਟਸ ਜਿਹੜੇ ਇੰਟਰਵਿਊ ਤੱਕ ਪਹੁੰਚੇ ਨੇ, ਸਾਡੇ ਵਾਸਤੇ ਵੀ ਇੱਕ ਬਹੁਤ ਹੀ ਰੇ ਆਫ ਹੋਪ ਹੈ ਕਿ ਕਿੰਨੀ ਵਧੀਆ ਗੱਲ ਹੈ, ਹੁਣ ਆਪਾਂ ਵੀ ਇੱਥੇ ਅਪਲਾਈ ਸ਼ਾਇਦ, ਮਤਲਬ ਸਾਡਾ ਵੀ ਸ਼ਾਇਦ ਨਾ ਚੱਕਿਆ ਜਾਵੇ, ਸੋਚੋ। ਪਰ ਇੰਟਰਵਿਊ ਤੱਕ ਪਹੁੰਚਣਾ ਤੇ ਇੱਕ ਬਹੁਤ ਵੱਡੀ ਗੱਲ ਹੈ ਨਾ, ਉੱਥੇ ਤੱਕ ਕਿਸ ਤਰ੍ਹਾਂ ਪਹੁੰਚੋਗੇ? ਪਹਿਲਾਂ ਉਹ ਸਟ੍ਰੈਟਜੀ ਜ਼ਰੂਰ ਸੁਣਿਓ ਕਿ how to actually clear UPSC। ਤੇ ਤੁਸੀਂ ਇਸ ਨੌਕਰੀ ਲਈ ਨਹੀਂ ਕਦੀ UPSC ਕਰ ਰਹੇ, ਤੁਸੀਂ ਤੇ UPSC ਕਰ ਰਹੇ ਹੋ IAS ਬਣਨ ਲਈ, ਤੁਸੀਂ UPSC ਦਾ ਪੇਪਰ ਦੇ ਰਹੇ ਹੋ IPS ਬਣਨ ਲਈ, ਤੁਸੀਂ UPSC ਦਾ ਪੇਪਰ ਦੇ ਰਹੇ ਹੋ IRS ਬਣਨ ਲਈ, ਕਿਉਂਕਿ ਤੁਸੀਂ ਉਹ ਬਣਨਾ ਹੈ। ਤੇ ਆਪਾਂ ਤੁਹਾਡੇ ਲਈ ਉਹੀ ਇੱਕ ਫਾਰਮੂਲਾ ਲੈ ਕੇ ਆਏ ਆ ਜਿਹਨੂੰ ਮੈਂ ਪਰਸਨਲੀ, ਮੇਰੀ ਅਪਰੋਚ ਹੈ 5 ਗੇਅਰ ਅਪਰੋਚ, ਠੀਕ ਹੈ? ਜਿਸ ਤਰ੍ਹਾਂ ਆਹ ਗੱਡੀ ਦੇ 5 ਗੇਅਰ ਹੁੰਦੇ ਆ ਨਾਰਮਲੀ, ਹੁਣ ਤੇ 6 ਵੀ ਆ ਗਏ, ਪਰ ਨਾਰਮਲੀ 5 ਗੇਅਰ ਹੁੰਦੇ ਨੇ ਨਾ, ਉਹੀ 5 ਗੇਅਰ ਤੁਸੀਂ ਆਪਣੀ ਜ਼ਿੰਦਗੀ ਦੇ ਪਾਣੇ ਨੇ। ਜਿਸ ਤਰ੍ਹਾਂ ਤੀਸਰਾ ਗੇਅਰ ਡਾਇਰੈਕਟ ਨਹੀਂ ਪੈਂਦਾ, ਪਹਿਲਾਂ ਪਹਿਲਾ ਗੇਅਰ ਪੈਂਦਾ, ਉਸੇ ਤਰ੍ਹਾਂ ਇਹ ਅਪਰੋਚ ਸੀਕੁਐਂਸ ਵਾਈਜ਼ ਫੋਲੋ ਕਰਨੀ ਹੈ। ਪਹਿਲਾ ਗੇਅਰ, ਸਭ ਤੋਂ ਪਹਿਲੀ ਉਠਾਨ ਤੁਹਾਨੂੰ ਮਿਲੇਗੀ understanding the syllabus and PYQ pattern। ਚਾਹੇ UPSC ਦੀ ਤਿਆਰੀ ਕਰ ਰਹੇ ਹੋ, ਚਾਹੇ PCS, ਸਭ ਤੋਂ ਪਹਿਲਾਂ ਸਿਲੇਬਸ ਦੇਖੋ, PYQ pattern ਨੂੰ ਸਮਝੋ। ਉਸ ਤੋਂ ਬਾਅਦ ਦੂਸਰਾ ਗੇਅਰ, ਕਲੀਅਰ ਦਾ ਬੇਸਿਕ ਕਨਸੈਪਟਸ। ਇਸ ਤੋਂ ਬਿਨਾ ਕੁਝ ਨਹੀਂ ਹੋਣਾ, ਇਸ ਤੋਂ ਬਿਨਾ ਕੁਝ ਵੀ ਨਹੀਂ ਹੋਣਾ। ਸ਼ਕਤੀ ਡੂਬੇ ਮੈਡਮ ਇਸ ਵਾਰ ਦੇ ਰੈਂਕ ਹੋਲਡਰ। ਆ ਦੇਖੋ, ਮੈਂ ਨਾਲ ਮਤਲਬ ਐਵੀਡੈਂਸ ਵੀ ਲਾਇਆ ਕਿ ਮੇਰੀ ਅਪਰੋਚ ਜਿਹੜੀ ਤੁਹਾਨੂੰ ਦੱਸ ਰਿਹਾ ਨਾ, ਤੁਸੀਂ ਇਹਨਾਂ ਦੀ ਇੰਟਰਵਿਊਜ਼ ਨਾਲ ਕੋਰੈਬੋਰੇਟ ਕਰ ਸਕਦੇ ਹੋ। ਟੀਨਾ ਡਾਬੀ ਮੈਮ ਕਦੋਂ ਦੇ ਟੌਪਰ ਨੇ? 2015। ਸ਼ਕਤੀ ਡੂਬੇ ਮੈਮ ਕਦੋਂ ਦੇ ਟੌਪਰ ਨੇ? 2024। ਯਾਨੀ ਕਿ ਦੇਖਿਆ ਜਾਵੇ 10 ਸਾਲ ਦਾ ਫਰਕ ਹੈਗਾ ਇਹਨਾਂ ਦੇ ਪੂਰੇ ਸਿਨੈਰੀਓ ਵਿੱਚ, 10 ਸਾਲ ਦਾ ਫਰਕ ਹੈ। ਪਰ ਇਹ ਜਿਹੜੀ ਇੰਟਰਵਿਊ ਮੈਂ ਲਿਖੀ ਹੈ, ਆ ਦੋਨੋਂ ਇੰਟਰਵਿਊਜ਼ YouTube ਤੇ ਜਾ ਕੇ ਸੁਣ ਲਿਓ। 10 ਸਾਲ ਦਾ ਫਰਕ ਹੈ, ਦੋਨੋਂ ਰੈਂਕ 1 ਲੈ ਕੇ ਆਏ ਸੀਗੇ, ਪਰ ਦੋਨਾਂ ਦੀ ਅਪਰੋਚ ਅੱਜ ਵੀ ਸੇਮ ਹੈ। ਅੱਜ ਵੀ ਦੋਨੋਂ ਇੱਕੋ ਹੀ ਚੀਜ਼ ਰਿਕਮੈਂਡ ਕਰ ਰਹੇ ਨੇ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਸੇਮ ਚੀਜ਼, do the basics। Basics concept ਦੀ ਜਦੋਂ ਤੱਕ ਕਲੈਰਿਟੀ ਨਹੀਂ ਹੈ, PCS ਭੁੱਲ ਜਾਓ, UPSC ਭੁੱਲ ਜਾਓ, CDS ਭੁੱਲ ਜਾਓ, ਜ਼ਿੰਦਗੀ 'ਚ ਕੋਈ ਐਗਜ਼ਾਮ ਵੀ ਦੇ ਰਹੇ ਹੋ, ਕਦੀ ਨਹੀਂ ਕਲੀਅਰ ਹੋਣਾ ਜੇ ਇਹਦੀ ਕਲੈਰਿਟੀ ਨਹੀਂ ਹੈ। ਟੌਪਰਸ ਵੀ ਇਹੀ ਕਹਿ ਰਹੇ ਨੇ, ਮੈਂ ਵੀ ਇਹੀ ਕਹਿ ਰਿਹਾ। ਸੋ ਫੋਕਸ ਔਨ this. ਦੂਸਰਾ ਗੇਅਰ ਸਭ ਤੋਂ ਇੰਪੋਰਟੈਂਟ ਹੈ। ਫਿਰ ਆ ਜਾਓ ਤੀਸਰਾ ਗੇਅਰ। ਹੁਣ ਗੱਡੀ ਹੌਲੀ ਹੌਲੀ ਤੁਹਾਡੀ ਚੱਲਣ ਲੱਗ ਗਈ ਹੈ ਨਾ, ਇਦਾਂ ਹੀ ਹੁੰਦਾ ਨਾ, ਚਾਹੇ ਰੇਸ ਨਾ ਵੀ ਦੋ, ਦੂਸਰੇ ਗੇਅਰ ਤੇ ਗੱਡੀ ਆਪ ਹੀ ਚੱਲਦੀ ਹੈ। ਸੋ ਤੀਸਰੀ ਤੇ ਕੀ ਕਰਨਾ ਹੈ? Revise them.
ਰਿਵਾਈਜ਼ ਕਰ ਲਾ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਪ੍ਰੈਕਟਿਸ ਕਰਨੀ ਹੈ, MCQ practice, answer writing practice, ਦੋਨੋਂ ਪ੍ਰੈਕਟਿਸ ਕਰਨੀ ਹੈ। ਐਂਡ ਉਸ ਤੋਂ ਬਾਅਦ last thing is to repeat them. ਇੱਕ ਵਾਰ ਰਿਵੀਜ਼ਨ ਹੋ ਗਈ, ਦੂਸਰੀ ਵਾਰ ਕਰੋ। ਕਨਸੈਪਟ ਇੱਕ ਵਾਰ ਕਲੀਅਰ ਹੋ ਗਏ, ਥੋੜਾ ਪ੍ਰੋਬਲਮ ਆ ਰਹੀ ਹੈ, ਦੁਬਾਰਾ ਕਰੋ। ਇੱਕ MCQ ਹੋ ਗਿਆ, ਦੋ ਕਰੋ। ਇੱਕ ਟੈਸਟ ਹੋ ਗਿਆ, ਤਿੰਨ ਕਰੋ, ਚਾਰ ਕਰੋ। ਇੱਕ ਆਨਸਰ ਹੋ ਗਿਆ, ਦੁਬਾਰਾ ਲਿਖੀ ਚਲੋ। ਐਂਡ ਇੱਕ ਮੈਂਟਰ ਨੂੰ ਦਿਖਾਓ। Without a mentor you cannot crack this. ਮੈਨੂੰ ਲੱਗਦਾ ਹੀ ਨਹੀਂ ਹੈ ਕਿ ਇੱਕ ਅੱਛੇ ਮੈਂਟਰ ਤੋਂ ਬਿਨਾ ਹੋ ਸਕਦੀ ਹੈ ਗੱਲ, ਕਿਉਂਕਿ ਮੈਂ ਸਿਰਫ ਸੈਕੰਡ ਗੇਟ ਦੀ ਗੱਲ ਕਰਾਂਗਾ। This is the plan. ਜੇ ਤੁਸੀਂ ਬੇਸਿਕਸ ਕਲੀਅਰ ਕਰਨੇ ਆ ਨਾ, ਮੈਂ Indian polity, governance and IR ਪੜਾਉਣਾ ਹੈ, ਘੱਟੋ ਘੱਟ ਨਹੀਂ 120 ਘੰਟੇ ਲੱਗਦੇ ਆ ਤੁਹਾਨੂੰ UPSC level ਦਾ ਪੋਲਿਟੀ IR ਕਰਾਉਣ ਲਈ। ਇਹ ਸਾਰੇ ਤੁਸੀਂ ਟੋਟਲ ਘੰਟੇ ਲਗਾ ਲਓ ਕਿੰਨੇ ਬਣਦੇ ਆ, ਮੈਂ ਤਾਂ ਕਾਊਂਟ ਹੀ ਨਹੀਂ ਕੀਤੇ, ਪਰ ਤੁਸੀਂ ਟੋਟਲ ਲਗਾ ਲਓ, ਘੱਟੋ ਘੱਟ ਨਹੀਂ 7 ਤੋਂ 8 ਮਹੀਨੇ ਦਾ ਤੁਹਾਡਾ ਸ਼ਡਿਊਲ ਬਣਦਾ। ਦੋ ਅਪਰੋਚਸ ਨੇ। ਤੁਸੀਂ ਕਹੋਗੇ ਕਿ ਸਰ, ਮੈਂ NCERT ਕਰਕੇ ਸੈਲਫ ਸਟੱਡੀ ਕਰ ਲਾਂ, ਬਹੁਤ ਅੱਛੀ ਅਪਰੋਚ ਹੈ, ਕਰੋ। ਬਟ ਬਈ NCERT UPSC ਲਈ ਨਹੀਂ ਬਣੀ। NCERT ਬਣੀ ਹੈ 6ਵੀਂ ਕਲਾਸ ਦੇ ਬੱਚਿਆਂ ਲਈ, 11ਵੀਂ ਕਲਾਸ ਦੇ ਬੱਚਿਆਂ ਲਈ। ਤੁਹਾਨੂੰ ਇੱਕ ਮੈਂਟਰ, ਜਿਹੜਾ ਕਾਮਲ ਮੈਂਟਰ ਹੈ, ਜਿਹੜਾ ਐਕਚੁਅਲੀ ਕਹਿੰਦੇ ਆ ਨਾ ਕਿ ਜਿਹਨੇ ਆਪ ਇਸ ਪੈਟਰਨ ਤੋਂ ਨਿਕਲਿਆ ਹੈ, ਉਹੀ ਦੱਸ ਸਕਦਾ ਹੈ ਕਿ NCERT ਵਿੱਚੋਂ ਵੀ ਕੀ ਪੜ੍ਹਨਾ ਹੈ ਤੇ ਮੋਰ ਇੰਪੋਰਟੈਂਟਲੀ ਕੀ ਨਹੀਂ ਪੜ੍ਹਨਾ। ਇਹ ਸਾਰੀਆਂ ਕਲਾਸਾਂ ਵਿੱਚ ਤੁਹਾਨੂੰ NCERT ਤੋਂ ਲੈ ਕੇ ਹਾਈ ਲੈਵਲ ਦੀਆਂ ਕਿਤਾਬਾਂ ਕਵਰ ਹੋਣਗੀਆਂ। ਮੈਂ ਆਪਣੀ ਗੱਲ ਕਰਾਂ, I am also a lawyer. ਮੈਂ ਐਡਵੋਕੇਟ ਵੀ ਹੈ, ਮੈਂ MA ਇਨ ਪੋਲੀਟੀਕਲ ਸਾਇੰਸ ਵੀ ਕੀਤੀ ਹੋਈ ਹੈ, LLB ਵੀ ਕੀਤੀ ਹੋਈ ਹੈ। That is why ਮੈਂ ਇਹਨੂੰ ਕਹਿ ਸਕਦਾ ਕਿ ਮੈਂ ਇਹ ਪੜ੍ਹਾਉਣ ਯੋਗਿਆ ਹਾਂ। ਸਾਡੇ ਸਾਰੇ ਟੀਚਰਸ ਇਦਾਂ ਹੀ ਨੇ। So that is why I'm saying, ਪਹਿਲਾਂ ਇੰਟਰਵਿਊ ਤੱਕ ਪਹੁੰਚੋ, ਕੈਰੀਅਰ ਦੀ ਚਿੰਤਾ ਨਹੀਂ ਰਹਿਣੀ ਫਿਰ ਜੇ ਤੁਸੀਂ ਇੰਟਰਵਿਊ ਤੱਕ ਪਹੁੰਚ ਗਏ। ਪਰ ਇੰਟਰਵਿਊ ਤੱਕ ਪਹੁੰਚਣ ਲਈ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਕਰਨੀਆਂ ਪੈਣੀਆਂ ਜੋ ਆਪਾਂ ਤੁਹਾਨੂੰ ਕਿੱਥੇ ਦੇ ਰਹੇ ਨੇ। This is our batch of UPSC. ਤੁਸੀਂ ਸਾਡੇ ਤੇ ਟਰਸਟ ਕਰ ਸਕਦੇ ਹੋ। ਜੋ ਕੁਆਲਿਟੀ ਤੁਹਾਨੂੰ ਆਪਾਂ ਇਸ ਪ੍ਰਾਈਸ ਤੇ ਪੇ ਕਰ ਰਹੇ ਹਾਂ ਨਾ ਜੀ, ਇਸ ਤੁਸੀਂ ਸਾਨੂੰ ਪੇ ਕਰਨਾ ਹੈ ਤੇ ਇਸ ਤੇ ਜੋ ਤੁਹਾਨੂੰ ਕੁਆਲਿਟੀ ਦੇ ਰਹੇ ਹਾਂ ਨਾ, ਕੋਈ ਨਹੀਂ ਦੇ ਸਕਦਾ। ਐਂਡ ਇਹ ਜਿਹੜਾ ਮੈਂ ਪਿੱਛੇ ਸ਼ਡਿਊਲ ਦਿਖਾਇਆ ਸੀ, ਇਹ ਇਸੀ ਬੈਚ ਦਾ ਸ਼ਡਿਊਲ ਹੈ। ਤੁਹਾਨੂੰ UPSC ਦੀ ਸਾਰੀ ਆਨਸਰ ਰਾਈਟਿੰਗ ਪ੍ਰੈਕਟਿਸ ਹੋ ਗਿਆ, ਤੁਹਾਡੀ ਬੇਸਿਕਸ ਕਲੀਅਰ ਹੋ ਗਏ, ਰਿਵੀਜ਼ਨ, ਆਪਾਂ ਸਾਰਾ ਕੁਝ ਤੁਹਾਨੂੰ ਕਰਾਵਾਂਗੇ ਇਸ ਬੈਚ ਦੇ ਵਿੱਚ, ਜਿਹੜਾ ਕਿ 30 ਜੂਨ ਤੋਂ ਸ਼ੁਰੂ ਹੋ ਰਿਹਾ। ਜੇ ਤੁਸੀਂ ਵੀ ਸੁਪਨਾ ਵੇਖਿਆ ਹੈ ਨਾ ਕਦੀ ਕਿ ਬਈ IAS ਲੱਗਣਾ ਹੈ, IPS ਲੱਗਣਾ ਹੈ, ਤੇ ਕੈਰੀਅਰ ਦੀ ਚਿੰਤਾ ਜਿਹੜੀ ਹੈ ਛੱਡ ਦੇਣੀ ਹੈ, ਕਿਉਂਕਿ ਹੁਣ ਇਹ ਵੀ ਪੱਕਾ ਹੋ ਗਿਆ ਕਿ ਇੰਟਰਵਿਊ ਤੱਕ ਚਲੇ ਗਏ ਤੇ ਕੈਰੀਅਰ ਦੀ ਚਿੰਤਾ ਖਤਮ ਹੋ ਗਈ, ਕਿਸੇ ਨਾ ਕਿਸੇ ਨੇ ਚੱਕ ਲੈਣਾ, ਸਰਕਾਰੀ ਨੌਕਰੀ ਵੀ ਮਿਲ ਜੂਗੀ। ਜੇ ਤੁਸੀਂ ਵੀ ਉੱਥੇ ਤੱਕ ਪਹੁੰਚਣਾ ਚਾਹੁੰਦੇ ਹੋ, ਐਟ ਲੀਸਟ ਉੱਥੇ ਤੱਕ ਤਾਂ ਮੈਂ ਪਹੁੰਚਾਂ, ਇਸ ਨੰਬਰ ਤੇ ਕਾਲ ਕਰ ਲਿਓ।
ਪਰਸਨਲੀ ਮੇਰੀ ਗਾਈਡੈਂਸ ਲੈਣੀ ਹੈ ਕਿ ਸਰ ਤੁਹਾਡੇ ਨਾਲ ਗੱਲ ਕਰਨੀ ਹੈ, ਇਸ ਨੰਬਰ ਤੇ ਕਾਲ ਕਰ ਲਓ, ਮੇਰੇ ਨਾਲ ਗੱਲ ਕਰਾ ਦੇਣਗੇ। ਜ਼ਰੂਰੀ ਨਹੀਂ ਹੈ ਕਿ ਬੈਚ ਲੈਣ ਵਾਸਤੇ ਕਾਲ ਕਰਨਾ, ਨਹੀਂ, ਐਡਮਿਸ਼ਨ ਅਲੱਗ ਗੱਲ ਹੈ, ਮੇਰੀ ਗਾਈਡੈਂਸ ਵੀ ਲੈਣੀ ਹੈ ਇੱਥੇ ਕਾਲ ਕਰੋ। ਪਰ ਆਈ ਹਾਈਲੀ ਰਿਕਮੈਂਡ ਕਿ ਤੁਸੀਂ ਇਹਨੂੰ ਅਵੇਲ ਕਰੋ, ਕਿਉਂਕਿ 30 ਜੂਨ ਨੂੰ ਸਾਡਾ ਇਹ ਬੈਚ ਸ਼ੁਰੂ ਹੋਣਾ ਹੈ, ਜਿਹੜਾ ਕਿ ਤੁਹਾਡਾ UPSC 2026 ਦਾ ਪੇਪਰ ਉਹਨੂੰ ਟਾਰਗੇਟ ਕਰੇਗਾ। ਠੀਕ ਹੈ ਜੀ। ਐਂਡ ਲਾਸਟ ਵਿੱਚ ਜੇ ਤੁਸੀਂ ਕਿਸੇ ਵੀ UPSC related content ਹੋ ਗਿਆ, Punjab PCS related content ਹੈ, ਮੇਰੇ ਟੈਲੀਗ੍ਰਾਮ ਚੈਨਲ ਨੂੰ ਫੋਲੋ ਕਰ ਸਕਦੇ ਹੋ। ਤੇ ਅਖੀਰ ਵਿੱਚ ਇਹੀ ਚੀਜ਼ ਹੈ, ਸਰਕਾਰ ਤੁਹਾਡੇ ਵਾਸਤੇ ਬਹੁਤ ਕੁਝ ਲੈ ਕੇ ਆਂਦੀ ਹੈ, ਅਖੀਰ ਵਿੱਚ ਸਾਡੇ ਹੱਥ ਸਿਰਫ ਇੱਕੋ ਹੀ ਚੀਜ਼ ਹੁੰਦੀ ਹੈ, ਮਿਹਨਤ। ਤੇ ਜਿਹੜੀ ਮਿਹਨਤ ਹੁੰਦੀ ਹੈ ਨਾ, ਉਹ ਵੀ ਇਦਾਂ ਨਹੀਂ ਹੁੰਦੀ ਕਿ ਬਈ ਬਸ ਪੱਥਰ ਤੋੜੀ ਗਏ, ਤੋੜੀ ਗਏ, ਤੋੜੀ ਗਏ। ਇੱਕ ਡਾਇਰੈਕਸ਼ਨ ਹੁੰਦੀ ਹੈ, ਇੱਕ ਮਾਰਗਦਰਸ਼ਨ ਹੁੰਦਾ, ਇੱਕ ਗੁਰੂ ਮੰਤਰ ਹੁੰਦਾ ਹੈ, ਉਹਦੇ ਬਿਨਾ ਕੁਝ ਨਹੀਂ ਹੁੰਦਾ। ਇਸੇ ਕਰਕੇ ਬਜ਼ੁਰਗਾਂ ਨੇ ਸੱਚ ਹੀ ਕਿਹਾ ਹੈ ਕਿ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ। ਸੋ ਪਿਆਰਿਓ, ਇਸੀ ਚੀਜ਼ ਤੇ ਆਪਾਂ ਐਂਡ ਕਰਦੇ ਹਾਂ ਅੱਜ ਦੇ ਸੈਸ਼ਨ ਨੂੰ। ਵਧੀਆ ਲੱਗਿਆ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। ਕਮੈਂਟ ਵਿੱਚ ਜਰੂਰ ਦੱਸ ਕੇ ਜਾਇਓ ਕਿ ਬਈ ਕੀ ਇਹ ਵਧੀਆ ਕਨਸੈਪਟ ਲੈ ਕੇ ਆਈ ਹੈ ਸਰਕਾਰ ਜਾਂ ਨਹੀਂ। ਸਤਿ ਸ੍ਰੀ ਅਕਾਲ ਜੀ, ਬਾਏ ਬਾਏ।